ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ YouTube channel Brar dairy farm ਤੇ।
ਆਇਰਸਾ਼ਇਰ ਵੈੜ ਆ ਜੀ, ਪੂਰੇ ਵੱਡੇ ਕੱਦ ਕਾਠ ਚ।
ਸਭ ਤੋਂ ਪਹਿਲਾਂ ਬਾਈ ਜੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ,
ਦੋ ਤਿੰਨ ਦਿਨਾਂ ਦੀ ਸੂਈ ਆ, ਤਿੰਨ ਦਿਨਾਂ ਦੀ ਸਤਾਰਾਂ ਕਿਲੋ।
ਤਾਂ ਕਿ ਤੁਹਾਨੂੰ ਪਤਾ ਹੀ ਆ ਆਪਾਂ ਜਰਸੀ ਤੇ ਸਾਹੀਵਾਲ ਗਾਵਾਂ ਤੇ ਜਰਸੀ ਵੱਛੀਆਂ ਦੀਆਂ ਵੀਡੀਓ ਬਾਈ ਜੀ ਆਪਣੇ ਚੈਨਲ ਤੇ ਪ੍ਰੋਪਰ ਆਉਂਦੀਆਂ ਰਹਿੰਦੀਆਂ ਦੂਜੇ ਤੀਜੇ ਦਿਨ। ਤੇ ਅੱਜ ਵੀਰੇ ਬਹੁਤ ਚੰਗੀ ਤੁਹਾਨੂੰ ਇੱਕ ਆਇਰਸਾ਼ਇਰ ਵੈੜ ਜੋ ਤਾਜ਼ੀ ਸੂਈ ਵੀ ਦੋ ਤਿੰਨ ਦਿਨਾਂ ਦੀ, ਉਹ ਦਿਖਾਉਣੇ ਆ।
ਕੱਦ ਵਜਨ ਬਈ ਕੱਦ ਕਾਠ ਚ ਆ ਜੀ।
ਪੂਰੇ ਵੱਡੇ ਕੱਦ ਕਾਠ 'ਚ ਬਹੁਤ ਸੋਹਣੇ ਵੀਰੇ, ਮੁੱਠੀ ਮੁੱਠੀ ਦੇ ਗੈਪ ਤੇ ਥਣ ਲੱਗੇ ਆ।
ਸਤਾਰਾਂ ਕਿਲੋ ਦੁੱਧ ਤਿਆਰ ਆ ਜੀ।
ਬਹੁਤ ਚੰਗੀ ਚਵਾਈ ਲੱਗੀ, ਠੰਡੀ ਸੀਲ ਬਹੁਤ ਆ ਤੇ ਪੂਰੇ ਵਜਨ ਵਾਲੀ ਵੈੜ ਆ ਬਾਈ ਜੀ।
ਵਜਨ ਵਾਲੀ ਵੈੜ।
ਕੱਦ ਕੱਦ ਵਜਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਤਿੰਨ ਦਿਨਾਂ ਦੀ ਸੂਈ ਥੱਲੇ ਸਤਾਰਾਂ ਕਿੱਲੋ ਬੋਲਾ ਤਿਆਰ ਆ ਬਾਈ ਜੀ। ਪੂਰੇ ਵੱਡੇ ਕੱਦ ਕਾਠ ਵਾਲੀ ਵੈੜ ਆ, ਪੂਰੀ ਠੰਡੀ ਸੀਲ ਆ, ਗੁਲਾਬੀ ਹਵਾਨਾ, ਗੁਲਾਬੀ ਮੁੱਠੀ ਮੁੱਠੀ ਦੇ ਥਣ ਲੱਗੇ ਆ ਬਾਈ ਜੀ। ਤੇ ਆਇਰਸਾ਼ਇਰ ਵੈੜ ਆ, ਮਗਰ ਜਿਹੜੇ ਵੱਛੇ ਨੂੰ ਜਨਮ ਦਿੱਤਾ ਸੀ ਬਾਈ ਜੀ। ਬਾਈ ਜੀ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਜਿੱਥੇ ਆਪਾਂ ਜਰਸੀ ਵੱਛੀਆਂ ਤੇ ਗਾਵਾਂ ਦੀ ਵੀਡੀਓ ਪਾਉਂਦੇ ਰਹਿੰਦੇ ਹਾਂ। ਤੇ ਜੈਤੋ ਸ਼ਹਿਰ ਆ ਬਾਈ ਜੀ ਆਪਣਾ, ਬਾਜਾਖਾਨਾ ਰੋਡ 'ਤੇ ਘਰ ਆ। ਕਿਸੇ ਵੀ ਵੀਰ ਨੇ ਲੈਣੀ ਹੋਵੇ ਤਾਂ ਆਪਣਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਬਾਈ ਜੀ, ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਦੋਸਤੋ।
ਰੇਟ ਦੱਸਿਓ।